ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ ਚੌਥਾ ਭਾਗ, ਮਨੁੱਖਾ ਦੇਹ ਦੇ ਅੱਡ ਅੱਡ ਨਾਂ ਅਤੇ ਵੱਡਮੁੱਲਾ ਉਪਦੇਸ਼। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗ ਊੜਾ ਸਰੀਰ। ਇਹ ਸਰੀਰ ਹੈ ਤ੍ਰੈ ਗੁਣ ਧਾਤ, ਇਸ ਨੂੰ ਵਿਆਪੈ ਸੋਗ ਸੰਤਾਪ, ਸੋ ਸਿਵ ਜਿਸ ਮਾਈ ਨਾ ਬਾਪ, ਵਿੱਚੋਂ ਚੁਕੈ ਤਿਸ ਨਾ ਅਰ ਆਪ। ਪੰਨਾ ਤੇਰਾਂ ਸੌ ਤਰਤਾਲੀ। ਅਰਥ, ਇਹ ਸਰੀਰ ਹੈ ਹੀ ਤ੍ਰੈਗੁਣੀ ਮਾਇਆ ਦਾ ਸਰੂਪ। ਭਾਵ ਇਸ ਦੇਹ ਦੇ ਇੰਦਰੇ ਸੁੱਤੇ ਹੀ ਮਾਇਆ ਦੇ ਮੋਹ ਜਾਲ ਵਿੱਚ ਫਸ ਜਾਂਦੇ ਹਨ, ਜਿਸ ਕਾਰਨ ਸਰੀਰ ਨੂੰ ਚਿੰਤਾ, ਫਿਕਰ ਅਤੇ ਦੁੱਖ ਕਲੇਸ਼ ਦਬਾਈ ਰੱਖਦੇ ਹਨ। ਹੇ ਭਾਈ, ਪਰਮਾਤਮਾ ਦਾ ਸਿਮਰਨ ਕਰੋ, ਜਿਸ ਦਾ ਕੋਈ ਨਾ ਪਿਓ ਹੈ ਨਾ ਕੋਈ ਮਾਂ ਹੈ, ਜਿਸ ਦੇ ਸਿਮਰਨ ਦੀ ਬਰਕਤ ਨਾਲ ਅੰਦਰੋਂ ਮਾਇਆ ਦੀ ਤ੍ਰਿਸ਼ਨਾ, ਹਉਮੈ, ਹੰਕਾਰ ਮੁੱਕ ਜਾਂਦਾ ਹੈ। ਭਾਗ ਐੜਾ ਕਾਇਆ। ਇਹ ਕਾਇਆ ਰੋਗ ਭਰੀ ਬਿਨ ਸ਼ਬਦੈ, ਦੁੱਖ ਹਉਮੈ ਰੋਗ ਨਾ ਜਾਏ, ਸਤਿਗੁਰ ਮਿਲੇ ਤਾਂ ਨਿਰਮਲ ਹੋਵੇ, ਹਰ ਨਾਮੋ ਮਨ ਵਸਾਏ। ਨਾਨਕ ਨਾਮ ਧਿਆਇਆ ਸੁਖ ਦਾਤਾ, ਦੁੱਖ ਵਿਸਰਿਆ ਸਹਿਜ ਸੁਭਾਏ। ਪੰਨਾ ਪੰਜ ਸੌ ਅਠਾਸੀ। ਅਰਥ, ਇਹ ਸਰੀਰ ਹਉਮੈ ਦੇ ਰੋਗ ਨਾਲ ਭਰਿਆ ਹੋਇਆ ਹੈ। ਗੁਰੂ ਦੇ ਸ਼ਬਦ ਤੋਂ ਬਿਨਾਂ ਹਉਮੈ ਰੋਗ ਰੂਪ ਦੁੱਖ ਦੂਰ ਨਹੀਂ ਹੁੰਦਾ। ਜੇ ਗੁਰੂ ਮਿਲ ਪਵੇ ਤਾਂ ਮਨੁੱਖ ਦਾ ਮਨ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਗੁਰੂ ਮਿਲਿਆ ਮਨੁੱਖ ਪਰਮਾਤਮਾ ਦਾ ਨਾਮ ਮਨ ਵਿੱਚ ਵਸਾਉਂਦਾ ਹੈ। ਹੇ ਨਾਨਕ, ਜਿਨ੍ਹਾਂ ਨੇ ਸੁਖਦਾਈ ਹਰ ਨਾਮ ਸਿਮਰਿਆ ਹੈ, ਉਹਨਾਂ ਦਾ ਹਉਮੈ ਦੁੱਖ ਸਹਿਜ ਸੁਭਾਈ ਦੂਰ ਹੋ ਜਾਂਦਾ ਹੈ। ਭਾਗ ਈੜੀ ਕੱਪੜਾ। ਸਤਿਗੁਰਾਂ ਨੇ ਜਪਜੀ ਸਾਹਿਬ ਦੀ ਚੌਥੀ ਪੌੜੀ ਵਿੱਚ ਮਨੁੱਖਾ ਦੇਹ ਨੂੰ ਬਖਸ਼ਿਸ਼ ਨਾਲ ਮਿਲਣ ਵਾਲਾ ਕੱਪੜਾ ਫਰਮਾਨ ਕੀਤਾ ਹੈ। ਕਰਮੀ ਆਵੈ ਕੱਪੜਾ, ਨਦਰੀ ਮੋਖ ਦਵਾਰ। ਅਤੇ ਫਿਰ ਗੁਰਬਾਣੀ ਵਿੱਚ ਇਸ ਨੂੰ ਚੋਲਾ ਅਥਵਾ ਚੋਲੀ ਕਈ ਵਾਰੀ ਲਿਖਿਆ ਹੈ। ਸੰਨ ਪੰਦਰਾਂ ਸੌ ਇੱਕੀ ਵਿੱਚ ਜਦ ਐਮਨਾਬਾਦ ਵਿੱਚ ਭਾਈ ਲਾਲੋ ਨੂੰ ਸੰਬੋਧਨ ਕਰਕੇ ਤਿਲੰਗ ਰਾਗ ਵਿੱਚ ਸ਼ਬਦ ਉਚਾਰਿਆ ਤਾਂ ਬਾਬਰ ਦੀ ਫੌਜ ਦੇ ਹੱਥੋਂ ਹੋਏ ਅਤਿਆਚਾਰਾਂ ਦਾ ਜ਼ਿਕਰ ਕਰਦੇ ਸਮੇਂ ਮਨੁੱਖਾ ਸਰੀਰ ਕੱਪੜੇ ਦੇ ਟੁਕੜੇ-ਟੁਕੜੇ ਕੀਤੇ ਜਾਣ ਦਾ ਜ਼ਿਕਰ ਕੀਤਾ ਹੈ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੂਲਾ, ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਪੰਨਾ ਸੱਤ ਸੌ ਤੇਈ। ਭਾਗ ਸੱਸਾ ਚੋਲਾ। ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨਾ ਹੁੱਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਰਹਾਉ। ਪੰਨਾ ਚੌਵੀ। ਅਰਥ, ਹੇ ਪਿਆਰੇ, ਜਦ ਤੱਕ ਜਵਾਨੀ ਹੈ ਤਦ ਤੱਕ ਆਤਮਿਕ ਆਨੰਦ ਲੈ ਲੈ। ਜਦੋਂ ਉਮਰ ਦੇ ਦਿਨ ਥੋੜ੍ਹੇ ਰਹਿ ਗਏ, ਸਰੀਰਕ ਚੋਲਾ ਪੁਰਾਣਾ ਹੋ ਜਾਵੇਗਾ, ਫਿਰ ਸਿਮਰ ਨਹੀਂ ਹੋ ਸਕੇਗਾ। ਰਹਾਉ।
ਸੰਜੋਗ ਮਿਲਾਏ ਸਾਧ ਸੰਗਾਏ, ਕਤੂ ਨਾ ਜਾਏ ਘਰੇ ਸਬਾਏ, ਗੁਣ ਨਿਧਾਨ ਪ੍ਰਗਟਿਓ ਇਹ ਚੋਲੈ। ਕਾਮ ਕ੍ਰੋਧ ਕਾ ਚੋਲੜਾ ਸਭ ਗਲ ਆਏ ਪਾਏ, ਇਕ ਉਪਜੈ ਇਕ ਬਿਨਸ ਜਾਹੇ, ਹੁਕਮੈ ਆਵੇ ਜਾਏ। ਜੰਮਣ ਮਰਨਾ ਚੁਕਈ, ਰੰਗ ਲੱਗਾ ਦੂਜੇ ਭਾਏ, ਬੰਧਨ ਬੰਧ ਭਵਾਈਅਨ, ਕਰਨਾ ਕਛੂ ਨਾ ਜਾਏ। ਪੰਨਾ ਚੌਦਾਂ ਸੌ ਚੌਦਾਂ। ਅਰਥ ਹੈ ਭਾਈ, ਸਾਰੇ ਜੀਵ ਕਾਮ ਕ੍ਰੋਧ ਆਦਿਕ ਵਿਕਾਰਾਂ ਦੇ ਰੰਗ ਵਿੱਚ ਰੰਗਿਆ ਜਾ ਸਕਣ ਵਾਲਾ ਸਰੀਰ ਚੋਲਾ ਪਹਿਨ ਕੇ ਜਗਤ ਵਿੱਚ ਆਉਂਦੇ ਹਨ। ਕਈ ਜੰਮਦੇ ਹਨ, ਕਈ ਮਰਦੇ ਹਨ। ਸਾਰੀ ਲੁਕਾਈ ਪਰਮਾਤਮਾ ਦੇ ਹੁਕਮ ਵਿੱਚ ਹੀ ਜਨਮ ਮਰਨ ਦੇ ਗੇੜ ਵਿੱਚ ਪਈ ਹੋਈ ਹੈ। ਜਿਤਨਾ ਚਿਰ ਜੀਵ ਦੀ ਮਾਇਆ ਦੇ ਮੋਹ ਵਿੱਚ ਪ੍ਰੀਤ ਲੱਗੀ ਹੋਈ ਹੈ, ਉਤਨਾ ਚਿਰ ਇਸ ਦਾ ਜਨਮ ਮਰਨ ਦਾ ਗੇੜ ਮੁੱਕਦਾ ਨਹੀਂ। ਪਰਮਾਤਮਾ ਨੇ ਆਪ ਹੀ ਮੋਹ ਦੀ ਰੱਸੀ ਨਾਲ ਬੰਨ੍ਹ ਕੇ ਸਾਰੀ ਲੁਕਾਈ ਜਨਮ ਮਰਨ ਦੇ ਗੇੜ ਵਿੱਚ ਪਾਈ ਹੋਈ ਹੈ। ਇਸ ਵਿੱਚੋਂ ਨਿਕਲਣ ਲਈ ਉਸ ਦੀ ਮਿਹਰ ਤੋਂ ਬਿਨਾਂ ਹੋਰ ਕੋਈ ਉਪਾਅ ਕੀਤਾ ਨਹੀਂ ਜਾ ਸਕਦਾ। ਭਾਗ ਹਾਹਾ ਚੋਲੀ। ਹਰ ਚੋਲੀ ਦੇਹ ਸਵਾਰੀ, ਕੱਢ ਪੈਂਦੀ ਭਗਤ ਕਰ, ਹਰ ਪਾਟ ਲੱਗਾ ਅਧਿਕਾਈ, ਬਹੁ ਬਹੁ ਬਿਧ ਭਾਂਤ ਕਰ, ਕੋਈ ਬੂਝੇ ਬੂਝਣ ਹਾਰਾ, ਅੰਤਰ ਬਿਬੇਕ ਕਰ, ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ, ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਪੰਨਾ ਛੇ ਸੌ ਛਿਆਲੀ। ਅਰਥ, ਇਹ ਮਨੁੱਖਾ ਸਰੀਰ ਮਾਨੋ ਚੋਲੀ ਹੈ ਜੋ ਪ੍ਰਭੂ ਨੇ ਬਣਾਈ ਹੈ ਤੇ ਭਗਤੀ ਰੂਪ ਕਸੀਦਾ ਕੱਢ ਕੇ ਇਹ ਚੋਲੀ ਪਹਿਨਣ ਯੋਗ ਬਣਦੀ ਹੈ। ਇਸ ਚੋਲੀ ਨੂੰ ਬਹੁਤ ਤਰ੍ਹਾਂ ਕਈ ਵੰਨਗੀਆਂ ਦਾ ਹਰੀ ਨਾਮ ਪੱਟ ਲੱਗਾ ਹੋਇਆ ਹੈ। ਇਸ ਭੇਦ ਨੂੰ ਮਨ ਵਿੱਚ ਵਿਚਾਰ ਕੇ ਕੋਈ ਵਿਰਲਾ ਸਮਝਣ ਵਾਲਾ ਸਮਝਦਾ ਹੈ। ਇਸ ਵਿਚਾਰ ਨੂੰ ਉਹ ਸਮਝਦਾ ਹੈ ਜਿਸ ਨੂੰ ਹਰੀ ਆਪ ਸਮਝਾਏ। ਦਾਸ ਨਾਨਕ ਇਹ ਵਿਚਾਰ ਦੱਸਦਾ ਹੈ ਕਿ ਪਰਮਾਤਮਾ ਗੁਰੂ ਦੀ ਰਾਹੀਂ ਸਿਮਰਿਆ ਜਾ ਸਕਦਾ ਹੈ। ਭਾਗ ਕੱਕਾ ਕੱਛ। ਕਰ ਸੰਜੋਗ ਬਣਾਈ ਕਾਸ਼, ਤਿਸ ਸੰਗ ਰਹਿਓ ਇਆਨਾ ਰਾਚ, ਪ੍ਰਤਪਾਰੇ ਨਿਤ ਸਾਰ ਸਮਾਰੇ, ਅੰਤ ਕੀ ਬਾਰ ਊਠ ਸਿਧਾਰੈ। ਪੰਨਾ ਅੱਠ ਸੌ ਨੱਬੇ। ਜਿਵੇਂ ਕੋਈ ਦਰਜੀ ਕੱਪੜਾ ਮਾਪ ਕਤਰ ਕੇ ਮਨੁੱਖ ਦੇ ਸਰੀਰ ਵਾਸਤੇ ਕਮੀਜ਼ ਆਦਿ ਬਣਾਉਂਦਾ ਹੈ, ਤਿਵੇਂ ਪਰਮਾਤਮਾ ਨੇ ਜਿੰਦ ਤੇ ਸਰੀਰ ਦੇ ਮਿਲਾਪ ਦਾ ਅਵਸਰ ਬਣਾ ਕੇ ਜਿੰਦ ਵਾਸਤੇ ਇਹ ਸਰੀਰ ਚੋਲੀ ਕੱਛ ਕੇ ਬਣਾ ਦਿੱਤੀ। ਉਸ ਸਰੀਰ ਚੋਲੀ ਨਾਲ ਬੇਸਮਝ ਜੀਵ ਪਚਰਿਆ ਰਹਿੰਦਾ ਹੈ, ਸਦਾ ਇਸ ਸਰੀਰ ਨੂੰ ਪਾਲਦਾ ਪੋਸਦਾ ਰਹਿੰਦਾ ਹੈ ਤੇ ਸਦਾ ਇਸ ਦੀ ਸੰਭਾਲ ਕਰਦਾ ਰਹਿੰਦਾ ਹੈ। ਅੰਤ ਦੇ ਵੇਲੇ ਜੀਵ ਇਸ ਨੂੰ ਛੱਡ ਕੇ ਉੱਠ ਤੁਰਦਾ ਹੈ। ਭਾਗ ਖੱਖਾ ਤਰਵਰ ਰੁੱਖ ਅਥਵਾ ਬਿਰਖ। ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ, ਤਤ ਚੁਗੈ ਮਿਲ ਏਕਸੈ, ਤਿਨ ਕੋ ਫਾਂਸ ਨ ਰੰਚ। ਉੱਡੇ ਤਾਂ ਬੇਗੁਲ ਬੇਗੁਲੇ, ਤਾਕੈ ਚੋਗ ਘਣੀ, ਪੰਖ ਟੁੱਟੇ ਫਾਹੀ ਪੜੀ, ਅਵਗਣ ਭੀੜ ਬਣੀ। ਬਿਨ ਸਾਚੇ ਕਿਉ ਛੂਟੀਏ, ਹਰ ਗੁਣ ਕਰਮ ਮਣੀ। ਆਪ ਛਡਾਏ ਛੂਟੀਏ, ਵੱਡਾ ਆਪ ਧਣੀ। ਗੁਰ ਪ੍ਰਸਾਦੀ ਛੁਟੀਐ, ਕਿਰਪਾ ਆਪ ਕਰੇ, ਆਪਣੇ ਹਾਥ ਵਡਿਆਇਆ, ਜੈ ਭਾਵੇ ਤੈ ਦੇ। ਪੰਨਾ ਨੌ ਸੌ ਚੌਂਤੀ। ਅਰਥ, ਮਨੁੱਖਾ ਸਰੀਰ ਰੁੱਖ ਸਮਾਨ ਹੈ। ਇਸ ਰੁੱਖ ਉੱਤੇ ਪੰਜ ਗਿਆਨ ਇੰਦਰੇ ਪੰਛੀ ਬੈਠੇ ਹਨ। ਜਿਨ੍ਹਾਂ ਮਨੁੱਖਾਂ ਦੇ ਇਹ ਇੰਦਰੇ ਰੂਪ ਪੰਛੀ ਇੱਕ ਪ੍ਰਭੂ ਨਾਲ ਮਿਲ ਕੇ ਨਾਮ ਰੂਪ ਫਲ ਖਾਂਦੇ ਹਨ, ਉਹਨਾਂ ਨੂੰ ਮਾਇਆ ਦੀ ਫਾਹੀ ਨਹੀਂ ਪੈਂਦੀ। ਪਰ ਜੋ ਕਾਹਲੀ ਕਾਹਲੀ ਉੱਡਦੇ ਹਨ ਤੇ ਬਹੁਤੇ ਚੋਗ ਭਾਵ ਬਹੁਤੇ ਪਦਾਰਥ ਤੱਕਦੇ ਫਿਰਦੇ ਹਨ, ਉਹਨਾਂ ਦੇ ਖੰਭ ਟੁੱਟ ਜਾਂਦੇ ਹਨ। ਉਹਨਾਂ ਨੂੰ ਮਾਇਆ ਦੀ ਫਾਹੀ ਆ ਪੈਂਦੀ ਹੈ ਤੇ ਘਣੀ ਚੋਗ ਵੱਲ ਤੱਕਣ ਦੇ ਔਗਣ ਬਦਲੇ ਉਹਨਾਂ ਉੱਤੇ ਇਹ ਮਾਇਆ ਦੀ ਫਾਹੀ ਵਾਲੀ ਬਿਪਤਾ ਆ ਬਣਦੀ ਹੈ। ਇਸ ਭੀੜ ਤੋਂ ਪ੍ਰਭੂ ਦੇ ਗੁਣ ਗਾਉਣ ਤੋਂ ਬਿਨਾਂ ਬਚ ਨਹੀਂ ਸਕੀਦਾ ਤੇ ਪ੍ਰਭੂ ਦੇ ਗੁਣਾਂ ਦਾ ਮੱਥੇ ਉੱਤੇ ਲੇਖ ਪ੍ਰਭੂ ਦੀ ਬਖਸ਼ਿਸ਼ ਨਾਲ ਹੀ ਲਿਖਿਆ ਜਾ ਸਕਦਾ ਹੈ। ਉਹ ਆਪ ਸਭ ਤੋਂ ਵੱਡਾ ਮਾਲਕ ਹੈ। ਆਪ ਹੀ ਮਿਹਰ ਕਰੇ ਤਾਂ ਸਤਿਗੁਰ ਦੀ ਕਿਰਪਾ ਨਾਲ ਇਸ ਫਾਹੀ ਤੋਂ ਨਿਕਲ ਸਕੀਦਾ ਹੈ। ਗੁਣ ਗਾਉਣ ਦੀਆਂ ਇਹ ਬਖਸ਼ਿਸ਼ਾਂ ਉਸ ਦੇ ਆਪਣੇ ਹੱਥ ਵਿੱਚ ਹਨ, ਉਸੇ ਨੂੰ ਹੀ ਦਿੰਦਾ ਹੈ ਜੋ ਉਸ ਨੂੰ ਭਾਉਂਦਾ ਹੈ। ਕਾਇਆ ਬਿਰਖ ਪੰਖੀ ਵਿੱਚ ਵਾਸਾ, ਅੰਮ੍ਰਿਤ ਚੁਗੈ ਗੁਰ ਸ਼ਬਦ ਨਿਵਾਸਾ। ਉੱਡੇ ਨਾ ਮੂਲੇ ਨਾ ਆਵੇ ਨਾ ਜਾਹੀ, ਨਿਜ ਘਰ ਵਾਸਾ ਪਾਇਆ। ਪੰਨਾ ਇੱਕ ਹਜ਼ਾਰ ਅਠਾਹਠ। ਮਨ ਬਸੰਤ ਤਨ ਮਨ ਹਰਿਆ ਹੋਏ, ਨਾਨਕ ਇਹ ਤਨ ਬਿਰਖ RAM ਨਾਮ ਫਲ ਪਾਏ ਸੋਏ। ਪੰਨਾ ਗਿਆਰਾਂ ਸੌ ਛਿਹੱਤਰ। ਪੰਖੀ ਬਿਰਖ ਸੁਹਾਵੜੇ, ਉੱਡੈ ਚਹੁ ਦਿਸ ਜਾਏ, ਜੇਤਾ ਉੱਡੈ ਦੁਖ ਘਣੇ, ਨਿਤ ਦਾਝੇ ਤੈ ਬਿਲ ਲਾਏ। ਬਿਨ ਗੁਰ ਮਹਿਲ ਨਾ ਜਾਪਈ, ਨਾ ਅੰਮ੍ਰਿਤ ਫਲ ਪਾਹੇ। ਪੰਨਾ ਛਿਆਹਠ। ਅਰਥ, ਜਿਹੜੇ ਜੀਵ ਪੰਛੀ ਆਪੋ ਆਪਣੇ ਸਰੀਰ ਰੁੱਖਾਂ ਉੱਤੇ ਬੈਠੇ ਵੇਖਣ ਨੂੰ ਤਾਂ ਸੋਹਣੇ ਲੱਗਦੇ ਹਨ, ਪਰ ਮਾਇਕ ਪਦਾਰਥਾਂ ਤੇ ਚੋਗੇ ਪਿੱਛੇ ਉੱਡਦੇ ਫਿਰਦੇ ਹਨ, ਚੌਹੀਂ ਪਾਸੀਂ ਭਟਕਦੇ ਹਨ। ਉਹ ਜਿਤਨਾ ਹੀ ਚੋਗੇ ਪਿੱਛੇ ਉੱਡਦੇ ਹਨ, ਉਤਨਾ ਹੀ ਵਧੀਕ ਦੁੱਖ ਸਹਾਰਦੇ ਹਨ, ਸਦਾ ਖਿਝਦੇ ਹਨ ਤੇ ਵਿਲਕਦੇ ਹਨ। ਗੁਰੂ ਦੀ ਸ਼ਰਨ ਤੋਂ ਬਿਨਾਂ ਉਹਨਾਂ ਨੂੰ ਪਰਮਾਤਮਾ ਦਾ ਟਿਕਾਣਾ ਦਿਸਦਾ ਨਹੀਂ, ਨਾ ਹੀ ਉਹ ਆਤਮਿਕ ਜੀਵਨ ਦੇਣ ਵਾਲਾ ਨਾਮ ਫਲ ਪ੍ਰਾਪਤ ਕਰ ਸਕਦੇ ਹਨ। ਭਾਗ ਗੱਗਾ ਘਟ। ਘੱਗਾ ਘਟ ਘਟ ਨਿਮਸੈ ਸੋਈ, ਘਟ ਫੂਟੈ ਘਟ ਕਬੇ ਨ ਹੋਈ। ਤਾਂ ਘਟ ਮੈਂ ਘਾਟ ਜੋ ਪਾਵਾ, ਸੋ ਘਟ ਛਾੜ ਅਵਘਟ ਕਤ ਤਾਵਾ। ਪੰਨਾ ਤਿੰਨ ਸੌ ਚਾਲੀ।
ਹਰੇਕ ਸਰੀਰ ਵਿੱਚ ਉਹ ਪ੍ਰਭੂ ਆਪ ਹੀ ਵਸਦਾ ਹੈ। ਜੇ ਕੋਈ ਸਰੀਰ ਰੂਪੀ ਘੜਾ ਭੱਜ ਜਾਏ ਤਾਂ ਕਦੇ ਪ੍ਰਭੂ ਦੀ ਹੋਂਦ ਵਿੱਚ ਕੋਈ ਘਾਟਾ ਨਹੀਂ ਪੈਂਦਾ। ਜਦੋਂ ਕੋਈ ਜੀਵ ਇਸ ਸਰੀਰ ਦੇ ਅੰਦਰ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਪੱਤਣ ਲੱਭ ਲੈਂਦਾ ਹੈ, ਤਾਂ ਇਸ ਪੱਤਣ ਨੂੰ ਛੱਡ ਕੇ ਉਹ ਖੱਡਾਂ ਵਿੱਚ ਕਿਤੇ ਨਹੀਂ ਭਟਕਦਾ ਦਿਸਦਾ। ਇੱਕ ਤਿਲ ਪਿਆਰਾ ਵਿਸਰੈ, ਦੁੱਖ ਲਾਗੈ ਸੁਖ ਜਾਏ, ਜਿਹਵਾ ਜਲੋ ਜਲਾਵਣੀ, ਨਾਮ ਨ ਜਲੈ ਰਸਾਏ, ਘਟ ਬਿਨਸੇ ਦੁੱਖ ਅਗਲੋ, ਜਮ ਪਕੜੇ ਪੁਛਤਾਏ। ਪੰਨਾ ਉਨਾਹਠ। ਜਦੋਂ ਇੱਕ ਰਤਾ ਜਿੰਨੇ ਸਮੇਂ ਵਾਸਤੇ ਵੀ ਪ੍ਰਭੂ ਦੀ ਯਾਦ ਭੁੱਲ ਜਾਂਦਾ ਹੈ ਤਾਂ ਦੁੱਖ ਆ ਘੇਰਦਾ ਹੈ ਤੇ ਜੀਵ ਦਾ ਸੁੱਖ ਆਨੰਦ ਜਾਂਦਾ ਰਹਿੰਦਾ ਹੈ। ਸੜ ਜਾਏ ਉਹ ਸੜਨ ਜੋਗੀ ਜੀਭ ਜੋ ਸਵਾਦ ਨਾਲ ਪ੍ਰਭੂ ਦਾ ਨਾਮ ਨਹੀਂ ਜਪਦੀ। ਸਿਮਰਨਹੀਣ ਬੰਦੇ ਦਾ ਜਦੋਂ ਸਰੀਰ ਨਾਸ ਹੁੰਦਾ ਹੈ ਤਾਂ ਉਸ ਨੂੰ ਬਹੁਤ ਦੁੱਖ ਵਿਆਪਦਾ ਹੈ। ਜਮਾਂ ਦੇ ਆਉਣ ਤੇ ਭਾਵ ਮੌਤ ਦਾ ਸਮਾਂ ਨੇੜੇ ਆਇਆ ਵੇਖ ਕੇ ਉਹ ਪਛਤਾਉਂਦਾ ਹੈ, ਪਰ ਉਸ ਵੇਲੇ ਪਛਤਾਉਣ ਦਾ ਕੀ ਲਾਭ? ਕਾਕੀ ਮਾਤ ਪਿਤਾ ਕਹੋ ਕਾਕੋ, ਕਵਨ ਪੁਰਖ ਕੀ ਜੋਈ, ਘਟ ਫੂਟੈ ਕੋ ਬਾਤ ਨ ਪੁੱਛੈ, ਕਾਢੋ ਕਾਢੋ ਹੋਈ। ਪੰਨਾ ਚਾਰ ਸੌ ਅਠੱਤਰ। ਅਰਥ, ਇੱਥੇ ਦੱਸੋ ਕਿਸ ਦੀ ਮਾਂ, ਕਿਸ ਦਾ ਪਿਓ ਤੇ ਕਿਸ ਦੀ ਵਹੁਟੀ। ਜਦੋਂ ਸਰੀਰ ਰੂਪ ਭਾਂਡਾ ਭੱਜਦਾ ਹੈ, ਕੋਈ ਇਸ ਦੀ ਬਾਤ ਨਹੀਂ ਪੁੱਛਦਾ, ਤਦੋਂ ਇਹੀ ਪਿਆ ਹੁੰਦਾ ਹੈ, ਭਾਵ ਹਰ ਪਾਸਿਓਂ ਇਹੀ ਆਵਾਜ਼ ਆਉਂਦੀ ਹੈ ਕਿ ਇਸ ਨੂੰ ਬਾਹਰ ਕੱਢੋ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰੈ ਪਾਰ। ਪੰਨਾ ਚੌਦਾਂ ਸੌ ਸਤਾਈ। ਅਰਥ, ਹੇ ਨਾਨਕ ਆਖ, ਹੇ ਮਨ, ਸੰਤ ਜਨਾਂ ਨੇ ਉੱਚੀ ਕੂਕ ਕੇ ਦੱਸ ਦਿੱਤਾ ਹੈ ਕਿ ਪਰਮਾਤਮਾ ਹਰੇਕ ਸਰੀਰ ਵਿੱਚ ਵਸ ਰਿਹਾ ਹੈ। ਤੂੰ ਉਸ ਪਰਮਾਤਮਾ ਦਾ ਭਜਨ ਕਰਿਆ ਕਰ। ਭਜਨ ਦੀ ਬਰਕਤ ਨਾਲ ਸੰਸਾਰ ਸਮੁੰਦਰ ਤੋਂ ਤੂੰ ਪਾਰ ਲੰਘ ਜਾਏਗਾ। ਭਾਗ ਘੱਗਾ, ਨਗਰ ਜਾਂ ਨਗਰੀ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਈਗੇ ਨਿਰਗੁਣ ਊਂਘੇ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ ਰਹਾਉ। ਨਗਰ ਮੈਂ ਆਪ ਬਾਹਰ ਪੁਨ ਆਪਣ, ਪ੍ਰਭ ਮੇਰੇ ਕੋ ਸਗਲ ਬਸੇਰਾ, ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਪੰਨਾ ਅੱਠ ਸੌ ਸਤਾਈ। ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨ ਰਹਾਈ, ਅਨੁਕ ਉਪਾਵ ਜਤਨ ਕਰ ਥਾਕੇ, ਬਾਰੰਬਾਰ ਪਰਮਾਈ। ਪੰਨਾ ਗਿਆਰਾਂ ਸੌ ਇਕਾਨਵੇਂ। ਕਾਇਆ ਨਗਰ ਢਹੈ ਢਹਿ ਢੇਰੀ, ਬਿਨ ਸ਼ਬਦੇ ਚੂਕੈ ਨਹੀਂ ਫੇਰੀ, ਸਾਚ ਸਲਾਹੇ ਸਾਚ ਸਮਾਵੈ, ਜਿਨ ਗੁਰਮੁਖ ਏਕੋ ਜਾਤਾ ਹੈ। ਪੰਨਾ ਇੱਕ ਹਜ਼ਾਰ ਬਵੰਜਾ। ਅਰਥ, ਹੇ ਭਾਈ, ਇਹ ਸਰੀਰ ਨਗਰ ਆਖਰ ਢਹਿ ਪੈਂਦਾ ਹੈ ਤੇ ਢਹਿ ਕੇ ਢੇਰੀ ਹੋ ਜਾਂਦਾ ਹੈ, ਪਰ ਗੁਰ ਸ਼ਬਦ ਨੂੰ ਮਨ ਵਿੱਚ ਵਸਾਉਣ ਤੋਂ ਬਿਨਾਂ।
ਜੀਵਾਤਮਾ ਦਾ ਜਨਮ ਮਰਨ ਦਾ ਗੇੜ ਨਹੀਂ ਮੁੱਕਦਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਇੱਕ ਪਰਮਾਤਮਾ ਨਾਲ ਹੀ ਸਾਂਝ ਪਾਉਂਦਾ ਹੈ, ਉਹ ਸਦਾ ਥਿਰ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹਿੰਦਾ ਹੈ। ਉਹ ਸਦਾ ਥਿਰ ਯਾਦ ਵਿੱਚ ਲੀਨ ਰਹਿੰਦਾ ਹੈ। ਕਾਇਆ ਨਗਰੀ ਸ਼ਬਦੇ ਖੋਜੈ, ਨਾਮ ਨਮੰ ਸਿਧ ਨਿਧ ਪਾਈ। ਪੰਨਾ ਨੌ ਸੌ ਦਸ। ਗੁਰਮਤਿ ਨਗਰੀ ਖੋਜ ਖੁਜਾਈ, ਹਰ ਹਰ ਨਾਮ ਪਦਾਰਥ ਪਾਈ। ਪੰਨਾ ਸੱਤ ਸੌ ਬੱਤੀ। ਕਬੀਰ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਪੰਨਾ ਤੇਰਾਂ ਸੌ ਚੁਹੱਤਰ। ਅਰਥ ਹੇ ਕਬੀਰ, ਜਿਵੇਂ ਮਿੱਟੀ ਇਕੱਠੀ ਕਰਕੇ ਇੱਕ ਨਗਰੀ ਵਸਾਈ ਜਾਂਦੀ ਹੈ, ਤਿਵੇਂ ਪੰਜ ਤੱਤ ਇਕੱਠੇ ਕਰਕੇ ਪਰਮਾਤਮਾ ਨੇ ਇਹ ਸਰੀਰ ਰਚਿਆ ਹੈ। ਵੇਖਣ ਨੂੰ ਚਾਰ ਦਿਨ ਸੋਹਣਾ ਲੱਗਦਾ ਹੈ, ਪਰ ਆਖਰ ਜਿਸ ਮਿੱਟੀ ਤੋਂ ਬਣਿਆ ਉਸ ਮਿੱਟੀ ਵਿੱਚ ਹੀ ਰਲ ਜਾਂਦਾ ਹੈ। ਭਾਗ ਗੰਗਾ ਗੁਫਾ। ਇਸ ਗੁਫਾ ਮੈਂ ਅਖੁੱਟ ਭੰਡਾਰਾ, ਤਿਸ ਵਿੱਚ ਵਸੈ ਹਰ ਅਲਖ ਅਪਾਰਾ। ਆਪੇ ਗੁਪਤ ਪ੍ਰਗਟ ਹੈ ਆਪੇ, ਗੁਰ ਸ਼ਬਦੀ ਆਪ ਵਿਝਾਵਣਿਆ। ਪੰਨਾ ਇੱਕ ਸੌ ਚੌਵੀ। ਜੋਗੀ ਲੋਕ ਪਹਾੜਾਂ ਦੀਆਂ ਗੁਫਾਂ ਵਿੱਚ ਬੈਠ ਕੇ ਆਤਮਿਕ ਸ਼ਕਤੀਆਂ ਪ੍ਰਾਪਤ ਕਰਨ ਦੇ ਯਤਨ ਕਰਦੇ ਹਨ, ਪਰ ਇਸ ਸਰੀਰ ਗੁਫਾ ਵਿੱਚ ਆਤਮਿਕ ਗੁਣਾਂ ਦੇ ਇਤਨੇ ਖਜ਼ਾਨੇ ਭਰੇ ਹੋਏ ਹਨ ਜੋ ਮੁੱਕਣ ਜੋਗੇ ਨਹੀਂ, ਕਿਉਂਕਿ ਸਾਰੇ ਗੁਣਾਂ ਦਾ ਮਾਲਕ ਅਦ੍ਰਿਸ਼ਟ ਅਤੇ ਬੇਅੰਤ ਹਰੀ ਇਸ ਸਰੀਰ ਵਿੱਚ ਹੀ ਵਸਦਾ ਹੈ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਸ਼ਬਦ ਵਿੱਚ ਲੀਨ ਹੋ ਕੇ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲਿਆ ਹੈ, ਉਹਨਾਂ ਨੂੰ ਦਿਸ ਪੈਂਦਾ ਹੈ ਕਿ ਉਹ ਪਰਮਾਤਮਾ ਆਪ ਹੀ ਹਰ ਥਾਂ ਵਸ ਰਿਹਾ। ਕਿਸੇ ਨੂੰ ਪ੍ਰਤੱਖ ਨਜ਼ਰੀ ਆ ਜਾਂਦਾ ਹੈ, ਕਿਸੇ ਨੂੰ ਲੁਕਿਆ ਹੋਇਆ ਹੀ ਪ੍ਰਤੀਤ ਹੁੰਦਾ ਹੈ। ਭਾਗ ਚੱਚਾ ਘਰ। ਘਰੇ ਅੰਦਰ ਕੋ ਘਰ ਪਾਏ, ਗੁਰ ਕੇ ਸ਼ਬਦੇ ਸਹਿਜ ਸੁਭਾਏ। ਉਥੇ ਸੋਗ ਵਿਜੋਗ ਨਾ ਵਿਆਪੈ, ਸਹਿਜੇ ਸਹਿਜ ਸਮਾਇਆ। ਪੰਨਾ ਇੱਕ ਹਜ਼ਾਰ ਅਠਾਹਠ। ਅਰਥ ਹੇ ਭਾਈ, ਜਿਹੜਾ ਕੋਈ ਮਨੁੱਖ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਆਪਣੇ ਹਿਰਦੇ ਘਰ ਵਿੱਚ ਪਰਮਾਤਮਾ ਦਾ ਟਿਕਾਣਾ ਲੱਭ ਲੈਂਦਾ ਹੈ, ਉਹ ਆਤਮਿਕ ਅਡੋਲਤਾ ਦੇ ਪ੍ਰੇਮ ਵਿੱਚ ਟਿਕਿਆ ਰਹਿੰਦਾ ਹੈ। ਉਸ ਅਡੋਲ ਅਵਸਥਾ ਵਿੱਚ ਟਿਕਿਆਂ ਸੋਗ ਜ਼ੋਰ ਨਹੀਂ ਪਾ ਸਕਦਾ, ਪ੍ਰਭੂ ਚਰਨਾਂ ਤੋਂ ਵਿਛੋੜਾ ਜ਼ੋਰ ਨਹੀਂ ਪਾ ਸਕਦਾ। ਉਹ ਮਨੁੱਖ ਸਦਾ ਹੀ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦਾ ਹੈ। ਭਾਗ ਛੱਛਾ ਗ੍ਰਹਿ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਉਹ ਆਪਣੀ ਲਹੈ। ਰਹਾਉ। ਪੰਨਾ ਇੱਕ ਸੌ ਬਿਆਸੀ। ਅਰਥ ਹੇ ਭਾਈ, ਇਸ ਸਰੀਰ ਘਰ ਵਿੱਚ ਕੋਈ ਵਿਰਲਾ ਮਨੁੱਖ ਸੁਚੇਤ ਰਹਿੰਦਾ ਹੈ। ਜਿਹੜਾ ਸੁਚੇਤ ਰਹਿੰਦਾ ਹੈ, ਉਹ ਆਪਣੀ ਆਤਮਿਕ ਜੀਵਨ ਦੀ ਸਾਰੀ ਦੀ ਸਾਰੀ ਰਾਸ ਪੂੰਜੀ ਸਾਂਭ ਲੈਂਦਾ ਹੈ। ਰਹਾਉ। ਭਾਗ ਜੱਜਾ ਜੜਾ। ਮਨਮੁਖਾਂ ਮਨਮੁਖ ਮੂਏ, ਮੇਰੀ ਕਰ ਮਾਇਆ ਰਾਮ।
ਖਿਨ ਆਵੇ ਖਿਨ ਜਾਵੇ, ਦੁਰਗੰਧ ਮੜੇ ਚਿਤ ਲਾਇਆ ਰਾਮ, ਲਾਇਆ ਦੁਰਗੰਧ ਮੜੇ ਚਿਤ ਲਾਗਾ, ਜਿਉ ਰੰਗ ਕੁਸੰਭ ਦਿਖਾਇਆ। ਖਿਨ ਪੂਰਬ ਖਿਨ ਪੱਛਮ ਛਾਏ, ਜਿਉ ਚੱਕ ਕੁਮਿਆਰ ਭਮਾਇਆ। ਦੁਖ ਖਾਵੇਂ ਦੁਖ ਸੰਚੈ ਭੋਗੈ, ਦੁਖ ਕੀ ਬਿਰਧ ਵਧਾਈ। ਨਾਨਕ ਬਿਖਮ ਸੁਹੇਲਾ ਤਰੀਐ, ਜਾਂ ਆਵੈ ਗੁਰ ਸ਼ਰਣਾਈ। ਪੰਨਾ ਚਾਰ ਸੌ ਬਤਾਲੀ। ਰੂਪ ਨ ਹੋਤੋ ਰੇਖ ਨ ਕਾਈ, ਤਾਂ ਸ਼ਬਦ ਕਹਾਂ ਲਿਵ ਲਾਈ। ਰਕਤ ਬਿੰਦ ਕੀ ਮੜੀ ਨ ਹੋਤੀ, ਮਿਤ ਕੀਮਤ ਨਹੀਂ ਪਾਈ। ਪੰਨਾ ਨੌ ਸੌ ਪੰਤਾਲੀ। ਅਰਥ, ਜਦੋਂ ਕੋਈ ਰੂਪ ਰੇਖ ਨਹੀਂ ਸੀ ਤਦੋਂ ਸ਼ਬਦ ਨੇ ਕਿੱਥੇ ਲਿਵ ਲਾਈ ਹੋਈ ਸੀ। ਜਦੋਂ ਮਾਂ ਦੀ ਰਤ ਤੇ ਪਿਤਾ ਦੇ ਬੀਰਜ ਤੋਂ ਬਣਿਆ ਇਹ ਸਰੀਰ ਨਹੀਂ ਸੀ, ਤਦੋਂ ਜਿਸ ਪ੍ਰਭੂ ਦਾ ਅੰਦਾਜ਼ਾ ਤੇ ਮੁੱਲ ਨਹੀਂ ਪੈ ਸਕਦਾ, ਉਸ ਵਿੱਚ ਲਿਵ ਕਿਵੇਂ ਇਹ ਮਨ ਲਾਉਂਦਾ ਸੀ। ਭਾਗ ਚੱਜਾ ਭਾਂਡਾ। ਭਾਂਡਾ ਧੋਵੇ ਕੌਣ ਜੇ ਕੱਚਾ ਸਾਜਿਆ, ਧਾਤੂ ਪੰਚ ਰਲਾਏ ਕੂੜਾ ਪਾਜਿਆ। ਭਾਂਡਾ ਅਣਗਰਾਸ ਜਾਂ ਤਿਸ ਭਾਵਸੀ, ਪਰਮ ਜੋਤ ਜਗਾਏ ਵਾਜਾ ਵਾਵਸੀ। ਅਰਥ, ਹੇ ਭਾਈ, ਤੀਰਥ ਇਸ਼ਨਾਨ ਆਦਿਕ ਨਾਲ ਕੋਈ ਵੀ ਮਨੁੱਖ ਸਰੀਰ ਘੜੇ ਨੂੰ ਪਵਿੱਤਰ ਨਹੀਂ ਕਰ ਸਕਦਾ, ਕਿਉਂਕਿ ਇਹ ਬਣਾਇਆ ਹੀ ਅਜਿਹਾ ਹੈ ਕਿ ਇਸ ਨੂੰ ਵਿਕਾਰਾਂ ਦਾ ਚਿੱਕੜ ਸਦਾ ਲੱਗਦਾ ਰਹਿੰਦਾ ਹੈ। ਹਵਾ, ਪਾਣੀ, ਮਿੱਟੀ, ਅੱਗ, ਆਕਾਸ਼, ਪੰਜ ਤੱਤ ਇਕੱਠੇ ਕਰਕੇ ਇਹ ਸਰੀਰ ਭਾਂਡਾ ਇੱਕ ਨਾਸ਼ਵੰਤ ਖਿਡੌਣਾ ਜਿਹਾ ਬਣਾਇਆ ਗਿਆ ਹੈ। ਹਾਂ ਹੇ ਭਾਈ, ਜਦੋਂ ਪਰਮਾਤਮਾ ਦੀ ਰਜ਼ਾ ਹੁੰਦੀ ਹੈ, ਮਨੁੱਖ ਨੂੰ ਗੁਰੂ ਮਿਲਦਾ ਹੈ। ਗੁਰੂ ਮਨੁੱਖ ਦੇ ਸਰੀਰ ਭਾਂਡੇ ਨੂੰ ਪਵਿੱਤਰ ਕਰ ਦਿੰਦਾ ਹੈ। ਗੁਰੂ ਮਨੁੱਖ ਦੇ ਅੰਦਰ ਸਭ ਤੋਂ ਉੱਚੀ ਰੱਬੀ ਜੋਤ ਜਗਾ ਕੇ ਰੱਬੀ ਜੋਤ ਦਾ ਵਾਜਾ ਵਜਾ ਦਿੰਦਾ ਹੈ। ਰੱਬੀ ਜੋਤ ਦਾ, ਰੱਬੀ ਸਿਫਤ ਸਲਾਹ ਦਾ ਇਤਨਾ ਪ੍ਰਬਲ ਪ੍ਰਭਾਵ ਬਣਾ ਦਿੰਦਾ ਹੈ ਕਿ ਮਨੁੱਖ ਦੇ ਅੰਦਰ ਵਿਕਾਰਾਂ ਦਾ ਰੌਲਾ ਸੁਣਿਆ ਹੀ ਨਹੀਂ ਜਾਂਦਾ। ਵਿਕਾਰਾਂ ਦੀ ਕੋਈ ਪੇਸ਼ ਨਹੀਂ ਜਾਂਦੀ ਕਿ ਕੁਕਰਮਾਂ ਦਾ ਕੋਈ ਚਿੱਕੜ ਖਿਲਾਰ ਸਕਣ। ਭਾਗ ਨੰਨ੍ਹਾ ਖੂਹੀ। ਕੂਆਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਭਰੇ ਮਤ ਹਾਰੀ। ਕਹੁ ਕਬੀਰ ਇਕ ਬੁੱਧ ਵਿਚਾਰੀ, ਨਾ ਉਹ ਕੂਟਾ ਨਾ ਪਨਿਹਾਰੀ। ਪੰਨਾ ਤਿੰਨ ਸੌ ਪੱਚੀ। ਅਰਥ, ਸਰੀਰ ਮਾਨੋ ਇੱਕ ਨਿੱਕਾ ਜਿਹਾ ਖੂਹ ਹੈ। ਪੰਜ ਗਿਆਨ ਇੰਦਰੇ ਮਾਨੋ ਪੰਜ ਚਰਖੜੀਆਂ ਹਨ। ਮਾਰੀ ਹੋਈ ਮੱਤ ਲੱਜ ਤੋਂ ਬਿਨਾਂ ਪਾਣੀ ਭਰ ਰਹੀ ਹੈ। ਭਾਵ ਵਿਕਾਰਾਂ ਵਿੱਚ ਫਸੀ ਹੋਈ ਮੱਤ ਗਿਆਨ ਇੰਦਰੀਆਂ ਦੀ ਰਾਹੀਂ ਵਿਚਾਰਾਂ ਵਿੱਚੋਂ ਸੁੱਖ ਲੈਣ ਦੇ ਵਿਅਰਥ ਯਤਨ ਕਰ ਰਹੀ ਹੈ। ਹੇ ਕਬੀਰ ਆਖ, ਜਦੋਂ ਵਿਚਾਰ ਵਾਲੀ ਬੁੱਧ ਅੰਦਰ ਜਾਗ ਪਈ, ਤਦੋਂ ਨਾ ਉਹ ਸਰੀਰਕ ਮੋਹ ਰਿਹਾ ਤੇ ਨਾ ਹੀ ਵਿਕਾਰਾਂ ਵੱਲ ਖਿੱਚਣ ਵਾਲੇ ਉਹ ਇੰਦਰੇ ਰਹੇ। ਭਾਵ ਜਿਸ ਮਨੁੱਖ ਨੂੰ ਜ਼ਿੰਦਗੀ ਦਾਤਾ ਪ੍ਰਭੂ ਮਿਲ ਪਏ, ਉਹ ਵਿਸ਼ੇ ਵਿਕਾਰਾਂ ਦਾ ਸੁੱਖ ਮਾਣਨ ਵਿੱਚ ਲੱਗ ਕੇ ਪ੍ਰਭੂ ਵੱਲੋਂ ਮੁਰਦਾ ਨਹੀਂ ਹੁੰਦਾ। ਮੁਰਦਾ ਉਹੀ ਹੈ ਜੋ ਰੱਬ ਤੋਂ ਵਿਛੜਿਆ ਹੋਇਆ ਹੈ।
ਭਾਗ ਟੈਂਕਾ ਗੱਡੀਆਂ ਗੱਡੀ। ਪੰਚ ਬੈਲ ਗੱਡੀਆ ਦੇਹ ਧਾਰੀ, ਰਾਮ ਕਲਾ ਨਿਭੇ ਪਤ ਸਾਰੀ। ਧਰ ਟੂਟੀ ਗਾਡੋ ਸਿਰ ਭਾਰ, ਲੱਕੜੀ ਬਿਰਖ ਜਰੀ ਮੰਝ ਪਾਰ। ਪੰਨਾ ਅੱਠ ਸੌ ਉਣਾਸੀ। ਅਰਥ ਮਨੁੱਖਾ ਸਰੀਰ ਮਾਨੋ ਇੱਕ ਨਿੱਕਾ ਜਿਹਾ ਗੱਡਾ ਹੈ, ਜਿਸ ਨੂੰ ਪੰਜ ਗਿਆਨ ਇੰਦਰੇ ਬੈਲ ਚਲਾ ਰਹੇ ਹਨ। ਜਿਤਨਾ ਚਿਰ ਇਸ ਵਿੱਚ ਸਰਬ ਵਿਆਪਕ ਪ੍ਰਭੂ ਦੀ ਜੋਤ ਸੱਤਾ ਮੌਜੂਦ ਹੈ, ਇਸ ਦਾ ਸਾਰਾ ਆਦਰ ਬਣਿਆ ਰਹਿੰਦਾ ਹੈ। ਜਿਵੇਂ ਜਦੋਂ ਗੱਡੇ ਦਾ ਧੁਰਾ ਟੁੱਟ ਜਾਂਦਾ ਹੈ ਤਾਂ ਗੱਡਾ ਸਿਰ ਪਰਨੇ ਹੋ ਜਾਂਦਾ ਹੈ, ਨਕਾਰਾ ਹੋ ਜਾਂਦਾ ਹੈ, ਉਸ ਦੀਆਂ ਲੱਕੜਾਂ ਖਿੱਲਰ ਜਾਂਦੀਆਂ ਹਨ, ਉਸ ਦੇ ਅੰਗ ਵੱਖ-ਵੱਖ ਹੋ ਜਾਂਦੇ ਹਨ। ਉਹ ਆਪਣੇ ਵਿਚਲੇ ਲੱਦੇ ਹੋਏ ਭਾਰ ਹੇਠ ਹੀ ਦੱਬਿਆ ਪਿਆ ਗਲ ਸੜ ਜਾਂਦਾ ਹੈ। ਤਿਵੇਂ ਜਦੋਂ ਗੁਰ ਸ਼ਬਦ ਦੀ ਅਗਵਾਈ ਤੋਂ ਬਿਨਾਂ ਗਿਆਨ ਇੰਦਰੇ ਆਪ ਹੁਦਰੇ ਹੋ ਜਾਂਦੇ ਹਨ, ਮਨੁੱਖਾ ਜੀਵਨ ਦੀ ਪੱਧਰੀ ਚਾਲ ਉਲਟ ਹੋ ਜਾਂਦੀ ਹੈ, ਸਿਮਰਨ ਰੂਪ ਧੁਰਾ ਟੁੱਟ ਜਾਂਦਾ ਹੈ, ਆਤਮਿਕ ਜੀਵਨ ਢਹਿ ਪੈਂਦਾ ਹੈ। ਆਪਣੇ ਹੀ ਕੀਤੇ ਹੋਏ ਕੁਕਰਮਾਂ ਦੇ ਭਾਰ ਹੇਠ ਮਨੁੱਖਾ ਜੀਵਨ ਦੀ ਤਬਾਹੀ ਹੋ ਜਾਂਦੀ ਹੈ। ਜੋਗੀ ਇਸ ਭੇਦ ਨੂੰ ਸਮਝਣ ਦੇ ਥਾਂ ਜੋਗ ਮੱਤ ਦੇ ਜਗੋਟਾ ਮੁੰਦਰਾਂ ਆਦਿਕ ਬਾਹਰਲੇ ਚਿੰਨ੍ਹ ਵਿੱਚ ਹੀ ਟਿਕਿਆ ਰਹਿੰਦਾ ਹੈ। ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ ਚੌਥਾ ਭਾਗ। ਅਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।